ਸਤਿਨਾਮ। ਵਾਹਿਗੁਰੂ ਸਾਹਿਬ ਜੀ। ਪ੍ਰਭਾਤੀ ਮਹਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮੱਜਨ, 68 ਤੀਰਥ ਸੰਗ ਗਹੇ। ਗੁਰ ਉਪਦੇਸ਼ ਜਵਾਹਰ ਮਾਣਕ, ਸੇਵੇ ਸਿੱਖ ਸੋ ਖੋਜ ਲਹੈ। ਗੁਰ ਸਮਾਨ ਤੀਰਥ ਨਹੀਂ ਕੋਇ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰੀਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਸਤਿਗੁਰ ਪਾਇਐ ਪੂਰਾ ਨਾਵਣ, ਪਸ਼ੂ ਪਰੇਤੋਂ ਦੇਵ ਕਰੈ। ਰਤਾ ਸਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਵਾਸ ਬਨਾਸਪਤ ਸਉਰੈ, ਤਾਸ ਚਰਨ ਲਿਵ ਰਹੀਐ। ਗੁਰਮੁਖ ਜੀਅ ਪ੍ਰਾਨ ਉਪਜੈ, ਗੁਰਮੁਖ ਸ਼ਿਵ ਘਰ ਜਾਈਐ। ਗੁਰਮੁਖ ਨਾਨਕ ਸਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਗੁਰਮੁਖ ਨਾਨਕ ਸਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚਰਨਾਂ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ ਅਸੀਂ ਸਾਰੇ ਹੀ ਜਿਨ੍ਹਾਂ ਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਕਰਕੇ ਗੁਰਬਾਣੀ ਕੀਰਤਨ ਅਤੇ ਗੁਰਮਤਿ ਦੀ ਵਿਚਾਰ ਸ਼ਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ।
ਅੱਜ ਦਾ ਜੋ ਸ਼ਬਦ ਅਸੀਂ ਸ਼ਰਵਣ ਕੀਤਾ ਹੈ, ਪ੍ਰਭਾਤੀ ਰਾਗ ਦੇ ਅੰਦਰ ਦਰਜ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਆਰਾ ਉਚਾਰਨ ਕੀਤਾ ਹੋਇਆ ਹੈ ਔਰ 1328 ਅੰਕ ਦੇ ਉੱਪਰ ਇਹ ਪਾਵਨ ਜਿਹੜਾ ਸ਼ਬਦ ਹੈ ਸੁਭਾਇਮਾਨ ਹੈ। ਰਹਾਉ ਵਾਲੇ ਬੰਦ ਤੋਂ ਸਾਨੂੰ ਇਹ ਗੱਲ ਕਲੀਅਰ ਹੋ ਜਾਂਦੀ ਹੈ ਵੀ ਗੁਰੂ ਪਾਤਸ਼ਾਹ ਇਸ ਦੇ ਅੰਦਰ ਸਾਨੂੰ ਤੀਰਥ ਦੀ ਪਰਿਭਾਸ਼ਾ ਜਿਹੜੀ ਹੈ, ਤੀਰਥ ਕੌਣ ਹੈ, ਉਹਦੇ ਬਾਰੇ ਸਮਝਾਉਣ ਦਾ ਸਾਨੂੰ ਉਹਨਾਂ ਨੇ ਪਰਉਪਕਾਰ ਕੀਤਾ ਹੈ ਔਰ ਬੜੇ ਸੌਖੇ ਸ਼ਬਦਾਂ ਦੇ ਵਿੱਚ। ਰਹਾਉ ਵਾਲੇ ਬੰਦ ਤੋਂ ਅਸੀਂ ਵਿਚਾਰ ਦੀ ਪ੍ਰਾਰੰਭਤਾ ਕਰਾਂਗੇ। ਗੁਰੂ ਪਾਤਸ਼ਾਹ ਜੀ ਨੇ ਪਾਵਨ ਬਚਨ ਬਖਸ਼ਿਸ਼ ਕੀਤੇ, ਗੁਰ ਸਮਾਨ ਤੀਰਥ ਨਹੀਂ ਕੋਏ। ਸਮਾਨ ਦਾ ਅਰਥ ਹੁੰਦਾ ਹੈ ਬਰਾਬਰ, ਕਿਸੇ ਦੀ ਕਿਸੇ ਨਾਲ ਤੁਲਨਾ ਕਰਨੀ। ਧੰਨ ਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਨਿਰਣਾ ਸਾਨੂੰ ਦੇ ਦਿੱਤਾ ਵੀ ਗੁਰੂ ਤੋਂ ਵੱਡਾ ਤੀਰਥ ਕੋਈ ਵੀ ਨਹੀਂ। ਇਸ ਗੱਲ ਨੂੰ ਆਪਣੀ ਸੁਰਤ ਦੇ ਵਿੱਚ ਰੱਖੀਏ। ਜਦੋਂ ਇਸ ਗੱਲ ਨੂੰ ਅਸੀਂ ਆਪਣੀ ਸੁਰਤ ਦੇ ਵਿੱਚ ਰੱਖਾਂਗੇ, ਫਿਰ ਦੁਨੀਆ ਦਾ ਕੋਈ ਵੀ ਤੀਰਥ ਸਾਡੇ ਸਾਹਮਣੇ ਕੋਈ ਲਿਆਉਣ ਦਾ ਯਤਨ ਕਰੇਗਾ, ਉਹ ਤੀਰਥ ਦੇ ਵਾਲੇ ਪਾਸੇ ਸਾਡਾ ਧਿਆਨ ਹੀ ਨਹੀਂ ਜਾਏਗਾ। ਜਦੋਂ ਅਸੀਂ ਗੁਰਬਾਣੀ ਦੇ ਵਿੱਚੋਂ ਤੀਰਥ ਸ਼ਬਦ ਨੂੰ ਵਿਚਾਰਦੇ ਹਾਂ, ਅੱਠ ਰੂਪਾਂ ਦੇ ਵਿੱਚ ਅੱਠ ਪ੍ਰਕਾਰ ਗੁਰੂ ਪਾਤਸ਼ਾਹ ਨੇ ਤੀਰਥ ਸ਼ਬਦ ਨੂੰ ਗੁਰਬਾਣੀ ਦੇ ਵਿੱਚ ਦਰਜ ਕੀਤਾ ਹੈ। ਔਰ ਜਦੋਂ ਅਸੀਂ ਗੁਰਬਾਣੀ ਵਿੱਚੋਂ ਇਹਨਾਂ ਗੱਲਾਂ ਦਾ ਨਿਰਣਾ ਲੈਂਦੇ ਹਾਂ ਤੇ ਤੀਰਥ ਜਿਹੜਾ ਮੁਕਤਾ ਅੱਖਰ ਹੈ, ਨਾ ਜਿਹਨੂੰ ਥੱਥੇ ਨੂੰ ਔਂਕੜ ਲੱਗੀ ਹੋਏ ਤੇ ਨਾ ਲੱਗੀ ਹੋਏ ਸਿਹਾਰੀ, ਉਹ ਅੱਖਰ ਤੀਰਥ ਜਿਹੜਾ 115 ਵਾਰ ਗੁਰੂ ਪਾਤਸ਼ਾਹ ਨੇ ਇਸਤੇਮਾਲ ਕੀਤਾ ਹੈ। ਹੁਣ ਇਹ ਦੱਸਣ ਦਾ ਭਾਵ ਕੀ ਹੈ ਵੀ 115 ਵਾਰ ਤੀਰਥ ਸ਼ਬਦ ਜਿਹੜਾ ਮੁਕਤੇ ਵਾਲਾ ਹੈ ਗੁਰੂ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਵਰਤਿਆ। 115 ਵਾਰ ਹੀ ਗੁਰੂ ਪਾਤਸ਼ਾਹ ਨੇ ਜਿਹੜੇ ਲੋਕਾਂ ਨੇ ਤੀਰਥਾਂ ਦੇ ਰੂਪ ਦੇ ਵਿੱਚ ਕਰਮਕਾਂਡੀ ਜਿਹੜੀ ਸੋਚ ਬਣਾਈ ਹੋਈ ਸੀ, ਉਸ ਸੋਚ ਨੂੰ ਉਘਾੜ ਕੇ ਸਾਡੇ ਸਾਹਮਣੇ ਰੱਖਿਆ। ਇਕੱਲੇ ਇਕੱਲੀ ਗੱਲ ਨੂੰ ਇੱਕ ਇੱਕ ਉਦਾਹਰਣ ਦੇ ਕੇ ਪਾਤਸ਼ਾਹ ਨੇ ਸਾਡੇ ਸਾਹਮਣੇ ਰੱਖਿਆ। ਬਹੁਤਾਤ ਰੂਪ ਦੇ ਵਿੱਚ ਜਿਹੜੇ ਕਰਮ ਕਾਂਡ ਇਹਨਾਂ ਸਥਾਨਾਂ ਦੇ ਨਾਲ ਜੁੜੇ ਹੋਏ ਸੀ, ਉਹ ਗੱਲ ਸਾਡੇ ਸਾਹਮਣੇ ਰੱਖੀ। ਫਿਰ ਤੀਰਥ ਸ਼ਬਦ ਆਉਂਦਾ ਹੈ, ਤੱਤੇ ਨੂੰ ਬਿਹਾਰੀ ਤੇ ਰਾਰੇ ਨੂੰ ਸਿਹਾਰੀ ਤੇ ਥੱਥਾ, ਇਹ ਆਉਂਦਾ ਹੈ 42 ਵਾਰ। ਇਦਾਂ ਹੀ ਤੀਰਥ ਦੇ ਥੱਥੇ ਨੂੰ ਜਿੱਥੇ ਔਂਕੜ ਹੈ, 25 ਵਾਰ ਗੁਰਬਾਣੀ ਦੇ ਵਿੱਚ ਇਹ ਅੱਖਰ ਆਇਆ ਹੈ। ਤੇ ਇੱਕ ਆਉਂਦਾ ਹੈ ਤੀਰਥੈ, ਥੱਥੇ ਤੋਂ ਅੱਗੇ ਹਾਹਾ ਲੱਗਿਆ ਹੋਇਆ ਹੈ। ਇਹ ਸ਼ਬਦ ਇੱਕੋ ਹੀ ਵਾਰੀ ਗੁਰਬਾਣੀ ਦੇ ਵਿੱਚ ਵਰਤਿਆ ਗਿਆ ਤੇ ਸ਼ਬਦ ਆਉਂਦਾ ਤੀਰਥਾ, ਤੀਰਥਾ ਸ਼ਬਦ ਦੋ ਵਾਰੀ ਤੇ ਤੀਰਥਾਂ ਬਿੰਦੀ ਦੇ ਨਾਲ ਫਿਰ ਦੋ ਵਾਰੀ ਵਰਤਿਆ ਗਿਆ। ਇੱਕ ਸ਼ਬਦ ਆਉਂਦਾ ਹੈ ਤੀਰਥਾਏ, ਇਹ ਇੱਕ ਵਾਰ ਗੁਰਬਾਣੀ ਦੇ ਵਿੱਚ ਵਰਤਿਆ ਗਿਆ ਤੇ ਤੀਰਥੀ ਇਹ ਦੋ ਵਾਰ ਦਰਜ ਜਿਹੜਾ ਹੈ ਗੁਰਬਾਣੀ ਦੇ ਵਿੱਚ ਹੈ। ਇਸ ਢੰਗ ਦੇ ਨਾਲ ਅੱਠ ਪ੍ਰਕਾਰ ਦੇ ਜਿਹੜੇ ਇਸ ਸ਼ਬਦ ਦੇ ਪ੍ਰਯੋਗ ਜਿਹੜੇ ਨੇ, ਇਹ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਕੀਤੇ। ਪਰ ਜਦੋਂ ਤੀਰਥ ਸ਼ਬਦ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ ਤੇ ਆਮ ਕਰਕੇ ਜੋ ਸਾਡੇ ਵਿੱਚ ਪ੍ਰਚਾਰਿਆ ਗਿਆ ਹੈ, ਜੋ ਸਾਡੇ ਵਿੱਚ ਚਲਣ ਹੈ ਵੀ ਜਿੱਥੇ ਇੱਕ ਸਰੋਵਰ ਬਣਿਆ ਹੋਏ, ਇੱਕ ਉੱਥੇ ਧਾਰਮਿਕ ਸਥਲ ਬਣਾਇਆ ਹੋਏ, ਜਿੱਥੇ ਚਾਰ ਬੰਦੇ ਬਹਿ ਕੇ ਧਰਮ ਦੀਆਂ ਗੱਲਾਂ ਕਰਦੇ ਹੋਣ ਤੇ ਅਸੀਂ ਉਹਨੂੰ ਤੀਰਥ ਮੰਨਦੇ ਹਾਂ। ਜਦੋਂ ਭਾਈ ਕਾਹਨ ਸਿੰਘ ਜੀ ਨਾਭਾ ਨੇ ਤੀਰਥ ਦੇ ਅਰਥ ਕੀਤੇ, ਉਹਨਾਂ ਨੇ ਤੀਰਥ ਦੇ ਬਾਰੇ ਲਿਖਿਆ, ਉਹਨਾਂ ਨੇ ਲਿਖਿਆ ਵੀ ਉਹ ਸਥਾਨ ਜਿਹਨੂੰ ਲੋਕਾਂ ਨੇ ਮੰਨਿਆ ਹੈ, ਕਿਸੇ ਦਾ ਬਣਾਇਆ ਹੋਇਆ ਨਹੀਂ, ਆਪਣੇ ਮਨ ਦੀ ਮਨੌਤ ਹੈ। ਕਹਿੰਦੇ ਉਹ ਸਥਾਨ ਜਿਹਨੂੰ ਸਾਡੇ ਧਾਰਮਿਕ ਲੋਕਾਂ ਨੇ ਮੰਨ ਲਿਆ ਵੀ ਇੱਥੋਂ ਧਰਮ ਦੀ ਸਿੱਖਿਆ ਮਿਲਦੀ ਹੈ, ਕਹਿੰਦੇ ਇੱਥੋਂ ਸਾਡੀ ਮੁਕਤੀ ਹੋਏਗੀ, ਉਹਨੂੰ ਜਿਹੜਾ ਹੈ ਤੀਰਥ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ। 68 ਤੀਰਥਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਹੜੇ ਹਿੰਦੂਇਜ਼ਮ ਦੇ ਅੰਦਰ ਨੇ 68 ਤੀਰਥਾਂ ਦਾ ਜ਼ਿਕਰ ਆਉਂਦਾ ਹੈ, ਪਰ ਗੁਰਮਤਿ ਦੇ ਵਿੱਚ ਜਿਹੜਾ ਹੈ ਇਹਨਾਂ 68 ਤੀਰਥਾਂ ਦਾ ਕੋਈ ਮਹੱਤਵ ਨਹੀਂ। ਫਿਰ ਉਹਨਾਂ ਨੇ ਨਾਲ ਇੱਕ ਗੱਲ ਹੋਰ ਦਰਜ ਕੀਤੀ, ਕਹਿਣ ਲੱਗੇ ਤੁਸੀਂ ਅਗਰ ਉਸ ਧਾਰਮਿਕ ਸਥਲ ਤੇ ਜਾ ਰਹੇ ਹੋ, ਉੱਥੇ ਜਾਣ ਦੇ ਦੋ ਪ੍ਰਯੋਜਨ ਹੋ ਸਕਦੇ ਨੇ। ਇੱਕ ਪ੍ਰਯੋਜਨ ਕੀ ਹੈ ਵੀ ਉੱਥੇ ਜੇਕਰ ਸੱਚ ਦੀ ਵਿਚਾਰ ਹੋ ਰਹੀ ਹੈ, ਤੁਸੀਂ ਉਸ ਸੱਚ ਦੀ ਵਿਚਾਰ ਨੂੰ ਗ੍ਰਹਿਣ ਕਰ ਸਕਦੇ ਹੋ। ਤੇ ਦੂਸਰਾ ਜਿਹੜਾ ਉਹਨਾਂ ਨੇ ਪ੍ਰਯੋਜਨ ਦੱਸਿਆ ਵੀ ਜੇ ਉਸ ਸਥਾਨ ਦੇ ਉੱਤੇ ਕੋਈ ਇਤਿਹਾਸਕ ਘਟਨਾ ਵਾਪਰੀ ਹੈ ਜਾਂ ਕੋਈ ਉੱਥੇ ਦਾ ਇਤਿਹਾਸ ਹੈ, ਉਸ ਇਤਿਹਾਸ ਦੀ ਜਾਣਕਾਰੀ ਵਾਸਤੇ ਤੁਸੀਂ ਉੱਥੇ ਦਾ ਜਿਹੜਾ ਹੈ ਪੈਂਡਾ ਤੈਅ ਕਰਕੇ ਉੱਥੇ ਜਾ ਕੇ ਤੁਸੀਂ ਵਾਪਸ ਆ ਸਕਦੇ ਹੋ। ਪਰ ਨਾਲ ਉਹਨਾਂ ਨੇ ਇਹ ਜ਼ਿਕਰ ਕੀਤਾ ਵੀ ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਇੱਕੋ ਹੀ ਤੀਰਥ ਨੂੰ ਮਹਾਨਤਾ ਦਿੱਤੀ। ਉਹ ਤੀਰਥ ਕਿਹੜਾ ਹੈ? ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੱਜ ਅਸੀਂ ਗੁਰਬਾਣੀ ਦੇ ਵਿੱਚੋਂ ਗੁਰੂ ਪਾਤਸ਼ਾਹ ਦੇ ਕੋਲੋਂ ਇਹ ਜਿਹੜਾ ਤੀਰਥ ਸ਼ਬਦ ਬਾਰ-ਬਾਰ ਸਾਨੂੰ ਉਲਝਾਇਆ ਗਿਆ ਹੈ, ਬਾਰ-ਬਾਰ ਸਾਨੂੰ ਇਸ ਚੱਕਰ ਦੇ ਵਿੱਚ ਪਾਇਆ ਗਿਆ ਹੈ, ਉਸ ਗੱਲ ਨੂੰ ਅਸੀਂ ਗੁਰੂ ਪਾਤਸ਼ਾਹ ਦੇ ਕੋਲੋਂ ਸਮਝਣ ਦਾ ਯਤਨ ਕਰਾਂਗੇ। ਜਦੋਂ ਗੁਰੂ ਪਾਤਸ਼ਾਹ ਨੇ ਗੁਰਬਾਣੀ ਵਿੱਚ ਜਲ ਸ਼ਬਦ ਵਰਤਿਆ, ਨੀਰ ਸ਼ਬਦ ਵਰਤਿਆ, ਪਾਣੀ ਸ਼ਬਦ ਵਰਤਿਆ, ਪਾਨੀ ਸ਼ਬਦ ਵਰਤਿਆ, ਇਸੇ ਤਰੀਕੇ ਨਾਲ ਇਹਦੇ ਵੱਖੋ ਵੱਖਰੇ ਨਾਂ ਜਿਸ ਜਿਸ ਪ੍ਰਕਰਨ ਦੇ ਵਿੱਚ ਜੋ ਕਾਵਿਕ ਰੂਪ ਦੇ ਵਿੱਚ ਫਿੱਟ ਆਉਂਦੇ ਸੀ, ਉਹ ਨਾਮ ਗੁਰੂ ਪਾਤਸ਼ਾਹ ਨੇ ਉੱਥੇ ਵਰਤੇ। ਪਰ ਜੇ ਹੁਣ ਆਪਾਂ ਇਹ ਕਹੀਏ ਵੀ ਉੱਥੇ ਜਲ ਕਿਉਂ ਲਿਖਿਆ ਹੈ, ਉੱਥੇ ਨੀਰ ਕਿਉਂ ਲਿਖਿਆ ਹੈ, ਉੱਥੇ ਪਾਣੀ ਕਿਉਂ ਲਿਖਿਆ ਹੈ, ਫਿਰ ਸਾਨੂੰ ਜਿਹੜਾ ਹੈ ਇਹ ਸੋਚਣਾ ਸਾਡੇ ਦਿਮਾਗ ਦੀ ਜਿਹੜੀ ਸਮਝ ਦੀ ਘਾਟ ਹੋ ਸਕਦੀ ਹੈ ਵੀ ਅਸੀਂ ਉਸ ਕਾਵਿਕ ਢੰਗ ਨੂੰ ਸਮਝ ਨਹੀਂ ਪਾ ਰਹੇ ਜੋ ਗੁਰੂ ਪਾਤਸ਼ਾਹ ਨੇ ਗੁਰਬਾਣੀ ਵਿੱਚ ਇਸਤੇਮਾਲ ਕੀਤਾ ਹੈ।
ਉਦਾਹਰਣ ਦੇ ਤੌਰ ਤੇ ਜਦੋਂ ਆਪਾਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਦੇ ਹਾਂ, ਪਹਿਲਾ ਹੀ ਸ਼ਲੋਕ ਜਦੋਂ ਆਉਂਦਾ ਹੈ ਵੀ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ ਜਿਹ ਬਿਧ ਜਲ ਕੋ ਮੀਨ। ਉੱਥੇ ਜਲ ਸੰਬੰਧ ਜਿਹੜਾ ਸ਼ਬਦ ਹੈ, ਉੱਥੇ ਢੁਕਵਾਂ ਕਾਵਿਕ ਰੂਪ ਦੇ ਸ਼ਲੋਕ ਦੇ ਹਿਸਾਬ ਨਾਲ। ਉੱਥੇ ਪਾਤਸ਼ਾਹ ਨੇ ਹੁਣ ਮੱਛੀ ਦਾ ਸੰਬੰਧ ਜਲ ਦੇ ਨਾਲ ਦੱਸਿਆ ਹੈ। ਤੇ ਸਰੋਵਰਾਂ ਦੇ ਵਿੱਚ ਕਿੰਨੀਆਂ ਹੀ ਮੱਛੀਆਂ ਤੁਸੀਂ ਦੇਖ ਲਓ, ਜਿੱਥੇ ਤੁਸੀਂ ਸਰੋਵਰ ਦੇ ਵਿੱਚ ਜਾਓਗੇ, ਉੱਥੇ ਲੋਕਾਂ ਦੇ ਵਿੱਚ ਜੇ ਕਿਸੇ ਨੂੰ ਪੁੱਛੀਏ ਵੀ ਸਰੋਵਰ ਦੇ ਵਿੱਚ ਮੱਛੀਆਂ ਕਾਹਦੇ ਵਾਸਤੇ ਛੱਡੀਆਂ ਨੇ, ਇਹ ਤੇ ਪਵਿੱਤਰ ਜਲ ਹੈ, ਉਹ ਕਹਿੰਦੇ ਵੀ ਇਹ ਸਰੋਵਰ ਨੂੰ ਸਾਫ਼ ਰੱਖਦੀਆਂ ਨੇ। ਜਿਹੜਾ ਇਹਦਾ ਪਾਣੀ ਦਾ ਜਾਲਾ ਹੁੰਦਾ ਹੈ ਜਾਂ ਹੋਰ ਕੋਈ ਜਿਹੜੀ ਇਹਦੀ ਗੰਦਗੀ ਹੁੰਦੀ ਹੈ, ਉਹ ਮੱਛੀਆਂ ਖਾ ਜਾਂਦੀਆਂ ਨੇ, ਉਹ ਤੇ ਠੀਕ ਹੈ, ਪਰ ਜਿਹੜੀ ਮੱਛੀਆਂ ਦੀ ਗੰਦਗੀ ਹੈ ਉਹ ਕਿੱਥੇ ਜਾਂਦੀ ਹੈ? ਸੋਚਣ ਦੀ ਵਿਚਾਰ ਹੈ ਵੀ ਮੱਛੀ ਤੇ ਰਹਿੰਦੀ ਪਾਣੀ ਦੇ ਵਿੱਚ ਹੈ, ਪਰ ਜਿਹੜਾ ਕੁਝ ਮੱਛੀ ਨੇ ਖਾਇਆ, ਉਹ ਜਦੋਂ ਉਹਦਾ ਵਿਸਰਜਨ ਕਰੇਗੀ, ਆਪਣੇ ਸਰੀਰ ਤੋਂ ਵਾਧੂ ਜਿਹੜਾ ਤੱਤ ਹੈ ਉਹ ਬਾਹਰ ਕੱਢੇਗੀ, ਫਿਰ ਉਹ ਕਿੱਥੇ ਕੱਢਦੀ ਹੈ? ਉਸ ਪਾਣੀ ਦੇ ਵਿੱਚ ਹੀ ਕੱਢਦੀ ਹੈ। ਫਿਰ ਸਾਡੇ ਦਿਮਾਗ ਦੇ ਵਿੱਚ ਕਿਉਂ ਇਹ ਗੱਲ ਵੜ ਗਈ ਜਾਂ ਕਿਉਂ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪੱਕੀ ਕਰ ਦਿੱਤੀ ਗਈ ਵੀ ਜਿਸ ਥਾਂ ਦੇ ਉੱਤੇ ਸਰੋਵਰ ਬਣਿਆ ਉਹਦੇ ਜਲ ਨੂੰ ਤੁਸੀਂ ਅੰਮ੍ਰਿਤ ਹੀ ਕਹਿਣਾ, ਕੋਈ ਹੋਰ ਸ਼ਬਦ ਨਹੀਂ ਵਰਤ ਸਕਦੇ? ਗੁਰਬਾਣੀ ਨੇ ਸਾਨੂੰ ਕਿੱਡਾ ਪਿਆਰਾ ਫੈਸਲਾ ਦਿੱਤਾ ਹੈ। ਉਹ ਕਹਿੰਦੇ ਨੇ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਕਹਿੰਦੇ ਅੰਮ੍ਰਿਤ ਤੇ ਇੱਕੋ ਹੀ ਹੈ ਭਾਈ, ਉਹ ਹੈ ਪਰਮੇਸ਼ਰ ਦੇ ਨਾਮ ਦਾ, ਹੋਰ ਕੋਈ ਦੂਜਾ ਹੈ ਹੀ ਨਹੀਂ। ਫਿਰ ਉਹ ਹੈ ਕਿੱਥੇ ਹੈ? ਕਿਤੇ ਬਾਹਰ ਰੱਖਿਆ ਹੋਇਆ ਭਾਂਡੇ ਦੇ ਵਿੱਚ? ਕਹਿੰਦੇ ਨਹੀਂ, ਨਾਨਕ ਅੰਮ੍ਰਿਤ ਮਨੈ ਮਾਹੇ, ਕਹਿੰਦੇ ਅੰਦਰ ਹੀ ਹੈ, ਤੇਰੀ ਸੁਰਤ ਦੇ ਅੰਦਰ ਹੈ। ਹੁਣ ਜਦੋਂ ਇਹ ਸ਼ਬਦ ਵੀ ਆਉਣਗੇ ਨਾ ਅੱਗੇ, ਮਨ, ਹਿਰਦਾ, ਤੇ ਇਹ ਸਾਰੇ ਸ਼ਬਦਾਂ ਤੋਂ ਇੱਕੋ ਹੀ ਅਰਥ ਲਿਓ ਵੀ ਇਹ ਸਾਡੀ ਸੁਰਤ ਦੀ ਗੱਲ ਚੱਲ ਰਹੀ ਹੈ, ਕਿਉਂਕਿ ਹਿਰਦਾ ਕਿੱਥੇ ਹੈ, ਸਾਡਾ ਮਨ ਕਿੱਥੇ ਹੈ? ਇਹ ਵਿਚਾਰਾਂ ਦਾ ਸੰਗ੍ਰਹਿ ਹੈ। ਬਸ ਇਹਨੂੰ ਸੁਰਤ ਦੇ ਨਾਲ ਸੰਬੰਧਿਤ ਲੈ ਕੇ ਚੱਲਿਓ ਵੀ ਸਾਡੀ ਸੁਰਤ ਦੀ ਗੁਰੂ ਪਾਤਸ਼ਾਹ ਗੱਲ ਕਰ ਰਹੇ ਨੇ। ਬੜੇ ਸੌਖੇ ਅਰਥ ਸੀ। ਜਦੋਂ ਅਸੀਂ ਜਪਜੀ ਸਾਹਿਬ ਦੀ ਬਾਣੀ ਨੂੰ ਕਿੰਨੀ ਵਾਰੀ ਪੜ੍ਹਿਆ, ਕਿੰਨੀ ਵਾਰੀ ਸੁਣਿਆ, ਪਰ ਉਹਨੂੰ ਵਿਚਾਰਿਆ ਨਹੀਂ ਅਸੀਂ ਕਦੇ। ਜਿਨ੍ਹਾਂ ਲੋਕਾਂ ਨੇ ਸਾਨੂੰ ਪੜ੍ਹ ਪੜ੍ਹ ਕੇ ਦੱਸਿਆ ਵੀ ਦੇਖੋ ਗੁਰੂ ਮਹਾਰਾਜ ਦੀ ਬਾਣੀ ਕਿੱਡਾ ਸੋਹਣਾ ਸਮਝਾਉਂਦੀ ਹੈ ਵੀ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਦੋ ਪੱਖ ਨੇ ਸਾਡੀ ਜ਼ਿੰਦਗੀ ਦੇ ਜਿਹੜੇ ਗੁਰਬਾਣੀ ਨੇ ਬਿਆਨ ਕੀਤੇ ਨੇ। ਇੱਕ ਹੈ ਸਰੀਰਕ ਤਲ, ਜਿਨ੍ਹਾਂ ਨੂੰ ਲੋਕਾਂ ਨੇ ਕਰਮ ਕਾਂਡਾਂ ਵਿੱਚ ਉਲਝਾ ਕੇ ਇਹ ਦੱਸਿਆ ਹੋਇਆ ਸੀ ਨਾ ਵੀ ਜੇ ਤੁਸੀਂ ਫਲਾਣੇ ਤੀਰਥ ਤੇ ਜਾਓਗੇ, ਤੁਹਾਡੇ ਸਾਰੇ ਕੀਤੇ ਪਾਪ ਲੱਥ ਜਾਣਗੇ ਤੇ ਤੁਸੀਂ ਐਨ ਪਵਿੱਤਰ ਹੋ ਕੇ ਕੰਚਨ ਵਰਗੇ ਉੱਥੋਂ ਮੁੜੋਗੇ ਆ ਕੇ। ਪਰ ਗੁਰੂ ਪਾਤਸ਼ਾਹ ਨੇ ਗੁਰਬਾਣੀ ਵਿੱਚ ਕਿੱਡਾ ਸੋਹਣਾ ਸਮਝਾਇਆ ਸੀ ਕਿ ਤੀਰਥ ਨਹਾਏ ਨਾ ਉਤਰਸ ਮੈਲ, ਉਹ ਕਹਿੰਦੇ, ਭਲਿਓ, ਤੀਰਥਾਂ ਤੇ ਨਹਾਉਣ ਦੇ ਨਾਲ ਏਦਾਂ ਮਨ ਦੀ ਮੈਲ ਨਹੀਂ ਉਤਰਿਆ ਕਰਦੀ। ਸਰੀਰ ਦੀ ਮੈਲ ਤੁਸੀਂ ਲਾਹ ਲਓਗੇ, ਹੋ ਸਕਦਾ ਹੈ, ਪਰ ਜਿਹੜੀ ਮਨ ਦੀ ਮੈਲ ਹੈ, ਇਹ ਨਹੀਂ ਲਾਹ ਸਕਦੇ। ਉੱਥੇ ਦੇਖੋ, ਕੱਪੜੇ ਦਾ ਵੀ ਗੁਰੂ ਪਾਤਸ਼ਾਹ ਨੇ ਜ਼ਿਕਰ ਕੀਤਾ, ਹੱਥ ਦਾ, ਪੈਰ ਦਾ, ਸਰੀਰ ਦਾ ਜ਼ਿਕਰ ਕੀਤਾ ਵੀ ਜੇ ਇਹ ਮੈਲੇ ਹੋ ਗਏ ਤੇ ਪਾਣੀ ਲੈ ਆਓ, ਸਾਬਣ ਲਓ ਤੇ ਸਾਫ਼ ਕਰ ਲਓ। ਪਰ ਜਿੱਥੇ ਗੱਲ ਚੱਲੀ ਸੁਰਤ ਦੀ, ਉੱਥੇ ਮਹਾਰਾਜ ਨੇ ਮਤ ਸ਼ਬਦ ਵਰਤੇ ਆ। ਤੇ ਜਦੋਂ ਮਤ ਸ਼ਬਦ ਵਰਤਿਆ, ਕਹਿਣ ਲੱਗੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹੁਣ ਮਤ ਦੇ ਅੰਦਰ ਹੁੰਦੇ ਨੇ ਵਿਚਾਰ, ਤੇ ਜਿਹੜੇ ਬੁਰੇ ਵਿਚਾਰ ਨੇ, ਉਹਨਾਂ ਨੂੰ ਹੀ ਗੁਰੂ ਪਾਤਸ਼ਾਹ ਨੇ ਪਾਪ ਦੇ ਨਾਲ ਤੁਲਨਾਤਮਕ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਇਹੀ ਜਦੋਂ ਕਰਮ ਬਣ ਜਾਣਗੇ ਤੇ ਸਮਝ ਲਓ ਤੁਸੀਂ ਪਾਪਾਂ ਦੇ ਅਧਿਕਾਰੀ ਹੋ ਗਏ, ਤੁਸੀਂ ਪਾਪ ਕਰਮ ਕਰ ਬੈਠੇ, ਜਦੋਂ ਬੁਰੇ ਵਿਚਾਰਾਂ ਨੂੰ ਤੁਸੀਂ ਪ੍ਰੈਕਟੀਕਲੀ ਅੰਜਾਮ ਦੇ ਦਿੱਤਾ। ਹੁਣ ਉੱਥੇ ਜਦੋਂ ਤਨ ਦੀ ਗੱਲ ਆਈ, ਉੱਥੇ ਪਾਣੀ ਦੀ ਉਦਾਹਰਣ ਦੇ ਕੇ ਪਾਤਸ਼ਾਹ ਨੇ ਸਮਝਾਇਆ, ਤੇ ਜਦੋਂ ਸੁਰਤ ਦੇ ਵਿਚਾਰਾਂ ਦੀ ਗੱਲ ਆਈ, ਉੱਥੇ ਗੁਰੂ ਦੇ ਨਾਮ ਦੇ ਗੁਣਾਂ ਨੂੰ ਸਾਡੇ ਨਾਲ ਸਾਂਝ ਪਾਈ ਵੀ ਇਹਦੇ ਗੁਣ ਜਦੋਂ ਜ਼ਿੰਦਗੀ 'ਚ ਆਣਗੇ, ਇਹਨਾਂ ਨੂੰ ਤੁਸੀਂ ਜਦੋਂ ਲਿਆਉਣ ਦੀ ਜਿਹੜੀ ਹੈ ਜਾਚ ਸਿੱਖੋਗੇ ਵੀ ਗੁਰੂ ਕੀ ਕਹਿੰਦਾ ਹੈ, ਫਿਰ ਤੁਹਾਡੇ ਜਿਹੜੇ ਸੁਰਤ ਦੇ ਵਿਚਾਰ ਨੇ ਹੌਲੀ ਹੌਲੀ ਤਬਦੀਲ ਹੋਣਗੇ। ਪਰ ਸਾਡੇ ਦਿੱਕਤ ਇਹ ਹੋ ਗਈ ਵੀ ਬਾਣੀ ਦੇ ਵਿੱਚ ਕਿੰਨੀਆਂ ਥਾਵਾਂ ਤੇ ਸਮਝਾਇਆ ਸੀ ਗੁਰੂ ਪਾਤਸ਼ਾਹ ਨੇ ਬਈ ਭਾਈ, ਜਿਹੜੇ ਤੀਰਥਾਂ ਦੀ ਤੁਸੀਂ ਗੱਲ ਕਰਦੇ ਹੋ ਨਾ, ਇੱਕ ਉਦਾਹਰਣ ਦਿੱਤੀ ਲੌਕੀ ਦੀ। ਲੌਕੀ ਦੀ ਉਦਾਹਰਣ ਦੇ ਕੇ ਤੁੰਮੇ ਦਾ ਜਿਹੜਾ ਇੱਕ ਫਲ ਹੁੰਦਾ ਹੈ, ਤੁੰਮੇ ਦੀ ਉਦਾਹਰਣ ਦਿੱਤੀ ਉਹਨਾਂ ਨੇ। ਕਹਿੰਦੇ, ਲੌਕੀ 68 ਤੀਰਥ ਨਹਾਈ। ਕਹਿੰਦੇ, ਜੇ ਉਹਨੂੰ 68 ਤੀਰਥਾਂ ਤੇ ਵੀ ਲਿਜਾ ਕੇ ਤੁਸੀਂ ਇਸ਼ਨਾਨ ਕਰਾ ਦਿਓ, ਉਹਨੂੰ ਡੁਬਕੀ ਲਵਾ ਆਓ, ਪਰ ਕੌੜਾਪਨ ਤਉ ਨਾ ਜਾਈ। ਕਹਿੰਦੇ, ਅੰਦਰ ਦੀ ਕੁੜੱਤਣ ਥੋੜ੍ਹੀ ਚਲੀ ਗਈ ਉਹਦੀ। ਬਸ ਇਹ ਗੱਲ ਉਸ ਤੁੰਮੀ ਨੂੰ ਨਹੀਂ ਸਮਝਾਈ। ਇਹ ਗੱਲ ਕਿਹਨੂੰ ਸਮਝਾਈ ਹੈ? ਇਹ ਸਾਨੂੰ ਸਮਝਾਈ ਹੈ। ਤੁਸੀਂ ਦੇਖ ਲਓ ਕਿੰਨੇ ਲੋਕ ਸਾਨੂੰ ਮਿਲਣਗੇ। ਅੱਜ ਤੱਕ ਦਾ ਜਿਹੜਾ ਸਾਡੇ ਜੀਵਨ ਦਾ ਸਫ਼ਰ ਹੈ, ਉਹਦੇ ਤੇ ਝਾਤੀ ਮਾਰ ਕੇ ਦੇਖੋ, ਆਪਣੇ ਆਪ ਨੂੰ ਦੇਖੋ ਵੀ ਕੀ ਕੋਈ ਐਸਾ ਵਿਅਕਤੀ ਸਾਡੇ ਵਿੱਚ ਬੈਠਾ ਜਿਹਨੇ ਕਿਸੇ ਸਰੋਵਰ ਦੇ ਵਿੱਚ ਇਸ਼ਨਾਨ ਨਾ ਕੀਤਾ ਹੋਵੇ ਵੀ ਉਹਦਾ ਜੀਵਨ ਬਦਲ ਗਿਆ ਹੋਵੇ? ਗੁਰੂ ਪਾਤਸ਼ਾਹ ਦੇ ਜਿਹੜਾ ਮਕਸਦ ਸੀ, ਦੇਖੋ ਜਿਹੜਾ ਹੁਣ ਰੌਲਾ ਵੀ ਪਾਉਂਦੇ ਆ ਨਾ ਆਪਾਂ ਵੀ ਉੱਥੇ ਪੰਜ ਸਰੋਵਰ ਬਣਾਏ ਜੀ। ਦੇਖੋ ਜਦੋਂ ਕਿਸੇ ਨਗਰ ਦੀ ਉਸਾਰੀ ਹੁੰਦੀ ਨਾ, ਧਿਆਨ ਦੇ ਕੇ ਇਸ ਬਚਨ ਨੂੰ ਸੁਣਿਓ, ਜਦੋਂ ਗੁਰੂ ਪਾਤਸ਼ਾਹ ਨੇ ਨਗਰ ਵਸਾਏ ਨੇ, ਨਗਰਾਂ ਦੀ ਉਸਾਰੀ ਹੋਈ, ਜਿੱਥੇ ਪਾਣੀ ਦੀ ਕਿੱਲਤ ਸੀ ਨਾ, ਉੱਥੇ ਜਿੱਡਾ ਵੱਡਾ ਨਗਰ ਹੋਏਗਾ, ਜਿੰਨੀ ਉਸਾਰੀ ਹੋਏਗੀ, ਉਨਾ ਜ਼ਿਆਦਾ ਪਾਣੀ ਵੀ ਵਰਤਿਆ ਜਾਏਗਾ। ਇਹ ਤੇ ਕੁਦਰਤੀ ਗੱਲ ਹੈ ਵੀ ਜਿਸ ਨਗਰ ਦੀ ਉਸਾਰੀ ਹੁੰਦੀ ਹੋਏ ਤੇ ਚਾਰ ਚੁਫੇਰੇ, ਅਸੀਂ ਆਪ ਇਤਿਹਾਸ ਵਿੱਚ ਪੜ੍ਹਦੇ ਆਏ, 52 ਕਿੱਤਿਆਂ ਨੂੰ ਲਿਆ ਕੇ ਗੁਰੂ ਪਾਤਸ਼ਾਹ ਨੇ ਉੱਥੇ ਸਥਾਪਿਤ ਕੀਤਾ, ਕੀ ਉਹਨਾਂ ਨੂੰ ਦੋ ਚਾਰ ਘਰ ਬਣਾ ਕੇ ਦਿੱਤੇ ਹੋਣੇ ਗੁਰੂ ਪਾਤਸ਼ਾਹ ਨੇ?